ਉਹਨਾਂ ਆਗੂਆਂ ਅੰਜਾਲੀਆਂ ਵਿਰੁੱਧ ਚੇਤਾਵਨੀ ਆਇਤਾਂ ਦੀ ਦੋ ਨਾਲ ਸ਼ੁਰੂ ਹੁੰਦਾ ਹੈ, ਜਿਨ੍ਹਾਂ ਨੇ ਪਰਮੇਸ਼ਰ ਦੇ ਲੋਕਾਂ ਮੇਰੇ ਇੱਜੜ ਨੂੰ ਤਬਾਹ ਕਰ ਦਿੱਤਾ ਅਤੇ ਖੇਰੂ-ਖੇਰੂ ਕਰ ਦਿੱਤਾ ਅਤੇ ਉਹਨਾਂ ਦੀ ਪਰਵਾਹ ਨਹੀਂ ਕੀਤੀ। ਪ੍ਰਭੂ ਉਹਨਾਂ ਦੇ ਬੁਰੇ ਕੰਮਾਂ ਲਈ ਉਹਨਾਂ ਨੂੰ ਸਜ਼ਾ ਦੇਣ ਦਾ ਵਾਅਦਾ ਕਰਦਾ ਹੈ। ਪਰਮੇਸ਼ਰ ਵਾਅਦਾ ਕਰਦਾ ਹੈ ਕਿ ਉਹ ਆਪਣੇ ਇੱਜੜਾਂ ਦੇ ਬਾਕੀ ਬਚੇ ਲੋਕਾਂ ਨੂੰ ਉਹਨਾਂ ਦੇਸ਼ਾਂ ਵਿੱਚੋਂ ਇਕੱਠਾ ਕਰੇਗਾ ਜਿੱਥੇ ਉਹਨਾਂ ਨੂੰ ਕੱਢ ਦਿੱਤਾ ਗਿਆ ਸੀ ਅਤੇ ਉਹਨਾਂ ਨੂੰ ਉਹਨਾਂ ਦੀ ਜ਼ਮੀਨ 'ਤੇ ਵਾਪਸ ਲਿਆਵੇਗਾ। ਉਹ ਉਹਨਾਂ ਦੀ ਦੇਖਭਾਲ ਲਈ ਚੰਗੇ ਅੰਜਾਲੀ ਨਿਯੁਕਤ ਕਰੇਗਾ ਅਤੇ ਉਹ ਦੁਬਾਰਾ ਕਦੇ ਨਹੀਂ ਡਰਨਗੇ ਜਾਂ ਗੁਆਚਣਗੇ। ਭਵਿੱਖ ਦੇ ਸਮੇਂ ਦੇ ਵਾਅਦੇ ਨਾਲ ਹੁੰਦਾ ਹੈ ਜਦੋਂ ਪਰਮੇਸ਼ਰ ਦਾਊਦ ਦੇ ਵੰਸ਼ ਵਿੱਚੋਂ ਇੱਕ ਧਰਮੀ ਟਾਹਣੀ ਖੜ੍ਹੀ ਕਰੇਗਾ। ਇਹ ਰਾਜਾ ਸਿਆਣਪ ਨਾਲ ਰਾਜ ਕਰੇਗਾ ਅਤੇ ਦੇਸ਼ ਵਿੱਚ ਨਿਆਂ ਅਤੇ ਧਰਮ ਦੇ ਕੰਮ ਕਰੇਗਾ। ਉਸ ਦੇ ਦਿਨਾਂ ਵਿੱਚ ਯਹੂਦਾ ਬਚਾਇਆ ਜਾਵੇਗਾ ਅਤੇ ਇਸਰਾਏਲ ਸੁਰੱਖਿਅਤ ਢੰਗ ਨਾਲ ਵਸੇਗਾ ਅਤੇ ਉਸ ਨੂੰ ਯਹੋਵਾ ਸਾਡਾ ਧਰਮ ਕਿਹਾ ਜਾਵੇਗਾ। ਤੁਹਾਨੂੰ ਇਹ ਬਚਨ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦੇਣਾ। ਪ੍ਰਭੂ ਇਹਨਾਂ ਬਚਨਾਂ ਦੁਆਰਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਣ। ਆਮੀਨ।